ਲੱਗਦਾ ਅਸੀਂ ਰੀਅਲ ਲਾਈਫ ਜਿੱਦਾਂ ਦੇ ਰਾਜਵੀਰ ਜੀ ਸੀਗੇ, ਉੱਦਾਂ ਦਾ ਉਹਨਾਂ ਨੂੰ ਸਕਰੀਨ ਤੇ ਵੀ ਦੇਖਿਆ। ਆਈ ਮੀਨ, ਮੇਰੇ ਲਈ ਥੋੜੀ ਜਿਹੀ ਜ਼ਿਆਦਾ ਇਮੋਸ਼ਨਲ ਹੈ।
Rajvir Jawanda ਦੀ Yamla Movie ਦੇ ਵਿੱਚ ਕੰਮ ਕਰਨ ਵਾਲੀ ਐਕਟਰਨੀ Navneet Dhillon movie ਦੇਖਣ ਤੋਂ ਬਾਅਦ ਰਾਜਵੀਰ ਜਵੰਦੇ ਬਾਰੇ ਗੱਲਾਂ ਕਰਦੀ ਹੋਈ ਹੋਈ ਭਾਵੁਕ। ਉਹ ਜਵੰਦੇ ਬਾਰੇ ਦੱਸ ਰਹੇ ਸੀ ਕਿ ਜਿੱਦਾਂ ਦਾ ਉਹ ਬਾਹਰ ਸਾਡੇ ਨਾਲ ਗੱਲਾਂ ਕਰਦੇ ਸੀ, ਉਵੇਂ ਹੀ ਸੇਮ ਫਿਲਮ ਦੇ ਵਿੱਚ ਉਹ ਕੰਮ ਕਰਦੇ ਸੀ। ਪਤਾ ਨਹੀਂ ਲੱਗਦਾ ਸੀ ਉਹ ਐਕਟਿੰਗ ਕਰ ਰਹੇ ਨੇ ਜਾਂ ਫਿਰ ਨੋਰਮਲ ਹੀ ਸਾਡੇ ਨਾਲ ਗੱਲ ਕਰ ਰਹੇ ਨੇ। ਪਰ ਜਦੋਂ ਅਸੀਂ ਜਵੰਦੇ ਨੂੰ ਫਿਲਮ ਦੇ ਵਿੱਚ ਦੇਖਿਆ, ਇੰਜ ਲੱਗ ਰਿਹਾ ਸੀ ਕਿ ਉਹ ਸਾਡੇ ਨਾਲ ਬੈਠੇ ਨੇ। ਉਹ ਜਿੰਨੇ ਸੋਹਣੇ ਕਲਾਕਾਰ ਸੀ, ਓਨੇ ਹੀ ਸੋਹਣੇ ਇੱਕ ਐਕਟਰ ਵੀ ਸੀ। ਜੀ ਹਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਠਾਈ ਨਵੰਬਰ ਯਾਨੀ ਕਿ ਅੱਜ ਰਾਜਵੀਰ ਜਵੰਦੇ ਦੀ Yamla Movie ਰਿਲੀਜ਼ ਹੋ ਰਹੀ ਹੈ। ਬੀਤੇ ਦਿਨ ਹੀ ਸਾਰੇ ਹੀ ਇੰਡਸਟਰੀ ਨੇ ਇਹ ਫਿਲਮ ਦੇਖੀ, ਜਿਸ ਦੇ ਵਿੱਚ ਸਾਰੇ ਹੀ ਕਲਾਕਾਰ ਜਿਵੇਂ ਕੁਲਵਿੰਦਰ ਬਿੱਲਾ, Navneet Dhillon, ਕੰਵਰ ਗਰੇਵਾਲ ਅਤੇ ਰਾਜਵੀਰ ਜਵੰਦੇ ਦਾ ਪਰਿਵਾਰ ਤੇ ਹੋਰ ਸੱਜਣ ਮਿੱਤਰਾਂ ਨੇ ਇਹ ਫਿਲਮ ਦੇਖੀ। ਉਹਨਾਂ ਨੇ ਬਹੁਤ ਹੀ ਵਧੀਆ ਕਿਹਾ ਕਿ ਰਾਜਵੀਰ ਜਵੰਦੇ ਨੇ ਇਹ ਫਿਲਮ ਬਹੁਤ ਹੀ ਮਿਹਨਤ ਦੇ ਨਾਲ ਬਣਾਈ ਸੀ। ਸੋ ਉਮੀਦ ਕਰਦੇ ਹਾਂ ਕਿ ਲੋਕੀ ਰਾਜਵੀਰ ਜਵੰਦੇ ਦੀ ਇਹ ਫਿਲਮ ਯਮਲਾ ਜ਼ਰੂਰ ਸਿਨੇਮੇ ਘਰਾਂ ਦੇ ਵਿੱਚ ਦੇਖਣ ਜਾਣਗੇ, ਕਿਉਂਕਿ ਰਾਜਵੀਰ ਜਵੰਦੇ ਦੀ ਇਹ ਲਾਸਟ ਫਿਲਮ ਹੈ। ਐਕਟਰਨੀ Navneet Dhillon ਦਾ ਇਹ ਕਹਿਣਾ ਸੀ ਕਿ rajvirjawanda ਇੱਕ ਬਹੁਤ ਹੀ ਵਧੀਆ ਇਨਸਾਨ ਤੇ ਕਲਾਕਾਰ ਸੀ। ਉਹਨਾਂ ਦੀ ਗਾਇਕੀ ਦੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਰੇ ਦੀਵਾਨੇ ਸੀ। rajvirjawanda ਇੱਕ ਅਜਿਹਾ ਕਲਾਕਾਰ ਸੀ ਜਿਹੜਾ ਕਿ ਬਜ਼ੁਰਗਾਂ ਦੇ ਨਾਲ ਬਜ਼ੁਰਗ ਬਣ ਜਾਂਦਾ ਸੀ, ਬੱਚਿਆਂ ਦੇ ਨਾਲ ਬੱਚਾ ਬਣ ਜਾਂਦਾ ਸੀ ਤੇ ਨੌਜਵਾਨਾਂ ਦੇ ਨਾਲ ਨੌਜਵਾਨ ਬਣ ਜਾਂਦਾ ਸੀ। ਜਿੱਦਾਂ ਰਾਜਵੀਰ ਜਵੰਦੇ ਨੂੰ ਉਸਦੇ ਫੈਨ ਪਿਆਰ ਕਰਦੇ ਸੀ, ਜੇਕਰ ਕੋਈ ਬੱਚਾ ਆਉਂਦਾ ਸੀ ਤਾਂ ਉਹਨਾਂ ਦੇ ਨਾਲ ਬੱਚਿਆਂ ਵਾਂਗ ਗੱਲ ਕਰਦਾ ਸੀ, ਪਿਆਰ ਕਰਦਾ ਸੀ। ਜੇਕਰ ਕੋਈ ਬਜ਼ੁਰਗ ਆਉਂਦਾ ਸੀ, ਉਹਨਾਂ ਦਾ ਸਤਿਕਾਰ ਕਰਦਾ ਸੀ। ਜਦੋਂ ਕਿਤੇ ਲਾਈਵ ਸ਼ੋਅ ਲਾਉਂਦਾ ਸੀ ਤਾਂ ਬਜ਼ੁਰਗ ਵੀ ਨਚਾ ਦਿੰਦਾ ਸੀ। ਜਵੰਦੇ ਦੀ ਸਾਫ਼ ਸੁਥਰੀ ਗਾਇਕ ਦੇ ਆਪਣਾ ਪੰਜਾਬ ਹੀ ਨਹੀਂ, ਪੰਜਾਬ ਤੋਂ ਬਾਹਰ ਰਹਿ ਰਹੇ ਪੰਜਾਬੀ ਵੀ ਫੈਨ ਹਨ। ਉਹਨਾਂ ਦਾ ਪਹਿਰਾਵਾ ਪੰਜਾਬੀ ਨੂੰ, ਪੰਜਾਬੀਅਤ ਨੂੰ ਪਿਆਰ ਕਰਨ ਵਾਲਾ ਨੌਜਵਾਨ ਸਾਡੇ ਵਿਚਕਾਰ ਨਹੀਂ ਰਿਹਾ। ਵਾਹਿਗੁਰੂ ਪਰਮਾਤਮਾ ਨੇ ਟਾਈਮ ਤੋਂ ਪਹਿਲਾਂ ਹੀ ਰਾਜਵੀਰ ਜਵੰਦੇ ਨੂੰ ਸਾਡੇ ਤੋਂ ਖੋਹ ਲਿਆ। ਉਸ ਦੇ ਦੋ ਨਿੱਕੇ ਨਿੱਕੇ ਬੱਚੇ ਨੇ, ਘਰ ਦੇ ਵਿੱਚ ਕੋਈ ਵੀ ਮਰਦ ਮੈਂਬਰ ਨਹੀਂ ਹੈ, ਪਰ ਜਵੰਦੇ ਦੇ ਯਾਰਾਂ ਦੋਸਤਾਂ ਨੇ ਉਹਨਾਂ ਦੀ ਫੈਮਿਲੀ ਦਾ ਸਹਾਰਾ ਬਣੇ ਨੇ, ਪਰਿਵਾਰ ਦਾ ਸਹਾਰਾ ਬਣੇ ਨੇ। ਅਰਦਾਸ ਕਰਦੇ ਹਾਂ ਕਿ ਰਾਜਵੀਰ ਜਵੰਦੇ ਦੇ ਦੋਸਤ ਚੜ੍ਹਦੀ ਕਲਾ ਦੇ ਵਿੱਚ ਰਹਿਣ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਕੋਈ ਤੱਤੀ ਵਾਹ ਨਾ ਲੱਗੇ। ਜਿਵੇਂ ਰਾਜਵੀਰ ਜਵੰਦੇ ਦੀ ਮੌਤ ਤੋਂ ਬਾਅਦ ਇਲਾਜ ਦੇ ਦੌਰਾਨ ਉਹਨਾਂ ਦੇ ਨਾਲ ਥੰਬ ਬਣ ਕੇ ਖੜ੍ਹ ਗਏ ਸੀ ਅਤੇ ਹੁਣ ਵੀ ਖੜ੍ਹਦੇ ਆ ਰਹੇ ਨੇ। ਉਮੀਦ ਕਰਦੇ ਹਾਂ ਕਿ ਉਹ ਅੱਗੇ ਵੀ ਪਰਿਵਾਰ ਦੇ ਨਾਲ ਖੜਨਗੇ। ਰਾਜਵੀਰ ਜਵੰਦੇ ਦੀਆਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵੀਡੀਓ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ rajvirjawanda ਗੱਡੀ ਤੇ ਕਿਸੇ ਜਗ੍ਹਾ ਤੇ ਘੁੰਮਣ ਜਾ ਰਿਹਾ ਹੈ ਅਤੇ ਉੱਥੇ ਉਸ ਨੂੰ ਬੱਚੇ ਮਿਲ ਜਾਂਦੇ ਨੇ ਅਤੇ ਬੱਚੇ ਕਹਿੰਦੇ ਨੇ ਕਿ ਸਾਨੂੰ ਚਾਕਲੇਟ ਚਾਹੀਦੀ ਹੈ। ਤਾਂ rajvirjawanda ਪਹਿਲਾਂ ਹੀ ਆਪਣੀ ਗੱਡੀ ਦੇ ਵਿੱਚ ਖਾਣ ਪੀਣ ਦਾ ਸਮਾਨ ਰੱਖਿਆ ਕਰਦਾ ਸੀ। ਰਾਜਵੀਰ ਜਵੰਦੇ ਨੇ ਪੋਲੋਥੀਨ ਖੋਲ੍ਹਿਆ ਤੇ ਉਹਦੇ ਵਿੱਚੋਂ ਇੱਕ ਚਾਕਲੇਟ ਕੱਢ ਕੇ ਬੱਚੇ ਨੂੰ ਦੇ ਦਿੱਤੀ। ਤੇ ਇੱਕ ਹੋਰ ਵੀਡੀਓ ਤੁਸੀਂ ਦੇਖੀ ਹੋਵੇਗੀ ਕਿ ਜਦੋਂ ਬੱਚਾ ਕਹਿੰਦਾ ਹੈ ਕਿ rajvirjawanda ਮੇਰਾ ਫੈਨ ਹੈ, ਉਹ ਮੇਰੇ ਨਾਲ ਫੋਟੋ ਕਰਵਾਵੇਗਾ, ਤਾਂ ਇਹ ਵੀਡੀਓ ਵੀ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋਈ ਅਤੇ ਲੋਕਾਂ ਨੇ ਇਸ ਨੂੰ ਵੀ ਭਰਵਾਂ ਪਿਆਰ ਦਿੱਤਾ। ਜ਼ਿਕਰਯੋਗ ਹੈ ਕਿ rajvirjawanda ਦਾ ਲੇਹ ਲਦਾਖ ਜਾਂਦਿਆਂ ਇੱਕ ਭਿਆਨਕ ਐਕਸੀਡੈਂਟ ਹੋ ਗਿਆ ਸੀ, ਜਿਸ ਦੇ ਕਾਰਨ rajvirjawanda ਦੇ ਸਿਰ ਤੇ ਸੱਟਾਂ ਲੱਗੀਆਂ ਅਤੇ ਰੀੜ੍ਹ ਦੀ ਹੱਡੀ ਦੋ ਜਗ੍ਹਾ ਤੋਂ ਫ੍ਰੈਕਚਰ ਹੋ ਗਈ ਸੀ, ਜਿਸ ਤੋਂ ਬਾਅਦ ਉਸ ਨੂੰ ਉੱਥੋਂ ਦੇ ਹੀ ਲੋਕਲ ਹਸਪੀਟਲ ਦੇ ਵਿੱਚ ਲਿਜਾਇਆ ਗਿਆ, ਪਰ ਉੱਥੋਂ ਦੇ ਹਸਪੀਟਲ ਨੇ ਉਹਨਾਂ ਨੂੰ ਐਡਮਿਟ ਕਰਨ ਤੋਂ, ਇਲਾਜ ਕਰਨ ਤੋਂ ਮਨਾ ਕਰ ਦਿੱਤਾ, ਜਿਸ ਤੋਂ ਬਾਅਦ ਫੋਰਟਿਸ ਹਸਪਤਾਲ ਮੋਹਾਲੀ ਦੇ ਵਿੱਚ ਰਾਜਵੀਰ ਜਵੰਦੇ ਨੂੰ ਤਿੰਨ ਤੋਂ ਚਾਰ ਘੰਟਿਆਂ ਬਾਅਦ ਐਡਮਿਟ ਕਰਵਾਇਆ ਗਿਆ ਅਤੇ ਫੋਰਟਿਸ ਹਸਪਤਾਲ ਵਾਲਿਆਂ ਨੇ ਉਹਨਾਂ ਦੇ ਆਕਸੀਜਨ ਲਗਾ ਦਿੱਤੀ ਅਤੇ ਉਹਨਾਂ ਨੂੰ ਗਿਆਰਾਂ ਦਿਨ ਵੈਂਟੀਲੇਟਰ ਤੇ ਰੱਖਿਆ, ਜਿਸ ਤੋਂ ਬਾਅਦ ਰਾਜਵੀਰ ਜਵੰਦੇ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਕਈ ਲੋਕਾਂ ਦਾ ਕਹਿਣਾ ਸੀ ਕਿ ਫੋਰਟਿਸ ਹਸਪਤਾਲ ਵਾਲਿਆਂ ਨੇ ਪੈਸੇ ਬਣਾਉਣ ਦੇ ਮਾਰੇ rajvirjawanda ਨੂੰ ਵੈਂਟੀਲੇਟਰ ਤੇ ਰੱਖਿਆ, ਕਿਉਂਕਿ ਜੇਕਰ ਉਸ ਦਾ ਬ੍ਰੇਨ ਹੀ ਡੈੱਡ ਸੀ ਤਾਂ ਫਿਰ ਪਿੱਛੇ ਕੀ ਰਹਿ ਗਿਆ ਸੀ। ਲੋਕਾਂ ਨੇ ਬਹੁਤ ਸਾਰੇ ਸਵਾਲ ਖੜੇ ਕੀਤੇ ਨੇ। ਕਈ ਖੁਲਾਸੇ ਹੋਏ ਸੀ ਕਿ ਕਈ ਲੋਕ ਕਹਿ ਰਹੇ ਸੀ ਕਿ rajvirjawanda ਦੇ ਇੱਕ ਬਲੈਰੋ ਗੱਡੀ ਦੇ ਨਾਲ ਐਕਸੀਡੈਂਟ ਹੋਇਆ, ਪਰ ਪਿੰਜੌਰ ਦੀ ਪੁਲਿਸ ਨੇ ਇਹ ਕਲੀਅਰ ਕਰ ਦਿੱਤਾ ਸੀ ਕਿ ਰਾਜਵੀਰ ਜਵੰਦੇ ਦਾ ਬਾਈਕ ਦੋ ਸਾਂਢ ਲੜ ਰਹੇ ਸੀ, ਉਹਨਾਂ ਨਾਲ ਟਕਰਾ ਕੇ ਉਹ ਡਿੱਗ ਪਏ ਸੀ, ਇਸ ਕਰਕੇ ਉਹਨਾਂ ਦੇ ਸਿਰ ਅਤੇ ਰੀੜ੍ਹ ਦੀ ਹੱਡੀ ਫ੍ਰੈਕਚਰ ਹੋ ਗਈ ਸੀ। ਕਿਸੇ ਵੀ ਬਲੈਰੋ ਗੱਡੀ ਦੇ ਨਾਲ ਰਾਜਵੀਰ ਜਵੰਦੇ ਦਾ ਐਕਸੀਡੈਂਟ ਨਹੀਂ ਹੋਇਆ ਸੀ। ਜੇਕਰ ਉੱਥੇ ਹੀ ਗੱਲ ਕਰੀਏ, ਜਦੋਂ ਰਾਜਵੀਰ ਜਵੰਦੇ ਦਾ ਐਕਸੀਡੈਂਟ ਹੁੰਦਾ ਹੈ ਤਾਂ ਉੱਥੋਂ ਦੇ ਸਥਾਨਕ ਲੋਕ ਇੱਕ ਗੱਡੀ ਦੇ ਵਿੱਚ ਰਾਜਵੀਰ ਜਵੰਦੇ ਨੂੰ ਪਾਉਂਦੇ ਨੇ, ਪਰ ਜਿਹੜੇ ਰੇਹੜੀ ਵਾਲੇ ਦੇ ਸਾਹਮਣੇ ਇਹ ਸਾਰਾ ਕੁਝ ਭਾਣਾ ਵਾਪਰਿਆ, ਉਹ ਕਹਿ ਰਹੇ ਕਿ ਰਾਜਵੀਰ ਜਵੰਦੇ ਨੂੰ ਇੱਕ ਆਟੋ ਦੇ ਵਿੱਚ ਲੋਕਲ ਹਸਪੀਟਲ ਦੇ ਵਿੱਚ ਲਿਜਾਇਆ ਗਿਆ ਸੀ। ਹੁਣ ਇਹ ਸਮਝ ਨਹੀਂ ਆ ਰਹੀ, ਇਹ ਸੱਚ ਪਤਾ ਨਹੀਂ ਲੱਗ ਰਿਹਾ ਕਿ ਰਾਜਵੀਰ ਜਵੰਦੇ ਨੂੰ ਗੱਡੀ ਦੇ ਵਿੱਚ ਲੈ ਕੇ ਗਏ ਸੀ ਹਸਪੀਟਲ ਜਾਂ ਫਿਰ ਇੱਕ ਆਟੋ ਦੇ ਵਿੱਚ। ਸਭ ਤੋਂ ਵੱਡੀ ਅਣਗਹਿਲੀ ਇਹ ਸੀ ਕਿ ਰਾਜਵੀਰ ਜਵੰਦੇ ਨੂੰ ਐਂਬੂਲੈਂਸ ਦੀ ਵੀ ਵਿਵਸਥਾ ਨਹੀਂ ਕਰਵਾਈ ਗਈ ਸੀ, ਜਿਸ ਦੇ ਕਾਰਨ ਇਹ ਸਾਰਾ ਕੇਸ ਵਿਗੜਿਆ। ਜੇਕਰ ਰਾਜਵੀਰ ਜਵੰਦੇ ਦੇ ਜਿਹੜੇ ਕੋਲ ਖੜੇ ਸੀ, ਜਿਨ੍ਹਾਂ ਨੇ ਕਾਹਲੀ ਕੀਤੀ ਗੱਡੀ ਦੇ ਲਿਜਾਣ ਦੀ, ਜੇਕਰ ਉਹ ਵੇਟ ਕਰ ਲੈਂਦੇ ਐਂਬੂਲੈਂਸ ਦੀ ਤਾਂ ਸ਼ਾਇਦ rajvirjawanda ਅੱਜ ਸਾਡੇ ਵਿੱਚ ਹੁੰਦਾ, ਕਿਉਂਕਿ ਰਾਜਵੀਰ ਜਵੰਦੇ ਨੂੰ ਜਦੋਂ ਗੱਡੀ ਦੇ ਵਿੱਚ ਪਾਇਆ ਗਿਆ, ਘੁਮਾਇਆ ਗਿਆ, ਤਾਂ ਉਸ ਦੇ ਸਰੀਰ ਦੇ ਉਸ ਦੇ ਜਿਹੜੇ ਗਰਦਨ ਤੇ ਮਣਕੇ ਸੀ ਉਹ ਹਿੱਲਣੇ ਸਟਾਰਟ ਹੋ ਗਏ ਅਤੇ ਅੱਗੇ ਜਿਹੜਾ ਉਹਨਾਂ ਦਾ ਸਾਹ ਸੀ, ਆਕਸੀਜਨ ਸੀ, ਉਹ ਜਾਣੀ ਬੰਦ ਹੋਈ, ਜਿਸ ਕਰਕੇ ਰਾਜਵੀਰ ਜਵੰਦੇ ਨੂੰ ਸਾਹ ਲੈਣ ਦੇ ਵਿੱਚ ਤਕਲੀਫ ਹੋ ਰਹੀ ਸੀ। ਸੋ ਦੋਸਤੋ, ਸਿਆਣੇ ਕਹਿੰਦੇ ਨੇ ਕਿ ਜਿਹੜੇ ਕੰਮ ਨੇ ਹੋਣਾ ਹੈ, ਜਿਸ ਦੀ ਜਿੰਨੀ ਲਿਖੀ ਹੋਈ ਹੈ, ਉਸ ਇਨਸਾਨ ਨੇ, ਉਸ ਵਿਅਕਤੀ ਨੇ ਉਸ ਨੌਜਵਾਨ ਨੇ ਓਨੇ ਹੀ ਸਾਹ ਭੁਗਤ ਕੇ ਜਾਣੇ ਨੇ, ਨਾ ਹੀ ਇੱਕ ਵੱਧ ਤੇ ਨਾ ਹੀ ਇੱਕ ਘੱਟ। ਸ਼ਾਇਦ ਰਾਜਵੀਰ ਜਵੰਦੇ ਦੀ ਸ਼ਾਇਦ ਰਾਜਵੀਰ ਜਵੰਦੇ ਦਾ ਜਾਣਾ ਏਦਾਂ ਹੀ ਲਿਖਿਆ ਸੀ। ਸੋ ਅੱਜ ਅਠਾਈ ਨਵੰਬਰ ਹੈ ਤਾਂ ਰਾਜਵੀਰ ਜਵੰਦੇ ਦੀ Yamla Movie ਰਿਲੀਜ਼ ਹੋ ਰਹੀ ਹੈ। ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਰਾਜਵੀਰ ਜਵੰਦੇ ਦੀ Yamla Movie ਆਪਣੇ ਪਰਿਵਾਰ ਦੇ ਨਾਲ ਜ਼ਰੂਰ ਦੇਖਣ ਜਾਇਓ। ਜਿੰਨੀ ਤੁਸੀਂ ਫਿਲਮ ਦੇਖੋਗੇ, ਜਿਹੜੀ ਉਸ ਦੀ ਕਮਾਈ ਹੋਏਗੀ, ਮੂਵੀ ਦੀ ਕਮਾਈ ਹੋਵੇਗੀ, ਉਹ ਅੱਧੀ ਰਾਜਵੀਰ ਜਵੰਦੇ ਦੇ ਪਰਿਵਾਰ ਨੂੰ ਜਾਵੇਗੀ, ਜਿਸ ਦੇ ਨਾਲ ਉਹਨਾਂ ਨੂੰ ਆਰਥਿਕ ਪੱਖੋਂ ਵੀ ਸਹਾਰਾ ਲੱਗੇਗਾ ਅਤੇ ਰਾਜਵੀਰ ਜਵੰਦੇ ਦੇ ਬੱਚਿਆਂ ਦੀ ਪੜ੍ਹਾਈ ਤੇ ਅੱਗੇ ਦਾ ਫਿਊਚਰ ਸੈੱਟ ਹੋ ਜਾਵੇਗਾ, ਕੁਛ ਨਾ ਕੁਛ ਮਦਦ ਮਿਲੇਗੀ। ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਹੀ ਆਪਣੇ ਆਪਣੇ ਪਰਿਵਾਰਾਂ ਨੂੰ ਲੈ ਕੇ ਰਾਜਵੀਰ ਜਵੰਦੇ ਦੀ Yamla Movie ਜ਼ਰੂਰ ਦੇਖਣ ਜਾਇਓ। ਉਮੀਦ ਕਰਦੇ ਹਾਂ ਕਿ ਤੁਸੀਂ ਮਾਪੇ ਅਤੇ ਪੂਰੀ ਇੰਡਸਟਰੀ ਦੇ ਗੱਲਾਂ ਨੂੰ ਆਪਣੇ ਪੱਲੇ ਬੰਨੋਗੇ ਅਤੇ ਆਪਣੇ ਪਰਿਵਾਰ ਦੇ ਨਾਲ ਜ਼ਰੂਰ ਇਹ ਮੂਵੀ ਦੇਖਣ ਜਾਓਗੇ ਅਤੇ ਫਿਲਮ ਦੇਖਣ ਤੋਂ ਬਾਅਦ ਆਪਣੇ ਰਿਵਿਊ ਜ਼ਰੂਰ ਕਮੈਂਟਾਂ ਦੇ ਵਿੱਚ ਸ਼ੇਅਰ ਕਰਿਓ ਕਿ ਕਿਵੇਂ ਦੀ ਲੱਗੀ ਰਾਜਵੀਰ ਜਵੰਦੇ ਦੀ ਇਹ ਲਾਸਟ ਮੂਵੀ। ਸੋ ਉਮੀਦ ਕਰਦੇ ਹਾਂ ਕਿ ਵਧੀਆ ਲੱਗੇਗੀ। ਜੇਕਰ ਵਧੀਆ ਲੱਗੀ ਤਾਂ ਜ਼ਰੂਰ ਦੱਸਿਓ। ਮਿਲਦੇ ਹਾਂ ਇੱਕ ਹੋਰ ਜਾਣਕਾਰੀ ਦੇ ਨਾਲ, ਇੱਕ ਹੋਰ ਖਬਰ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।